ਪੁਲਿਸ ਜ਼ਿਲ੍ਹਾ ਬਟਾਲਾ ਦੇ ਆਉਂਦੇ ਥਾਣਾ ਕੋੜਲੀ ਸੂਰਤ ਤੋਂ ਮੱਲੀ ਦੇ ਨੇਜਰਪੁਰ ਚ ਗੰਨੇ ਦੇ ਖੇਤਾਂ ਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਗਣੇਸ਼ ਜੀ ਭਗਵਾਨ ਨਟਰਾਜ ਜੀ ਅਤੇ ਪੂਜਾ ਕਰਦੇ ਸਮੇਂ ਵਰਤੀਆਂ ਜਾਣ ਵਾਲੀਆਂ ਕੰਟੀਆਂ ਤੇ ਹੋਰ ਸਮਾਨ ਪ੍ਰਾਪਤ ਹੋਇਆ ਇਸ ਮੌਕੇ ਜਾਣ ਕੇ ਦੰਦਿਆ ਬੀਜੇਪੀ ਆਗੂ ਨਰਿੰਦਰ ਕੁਮਾਰ ਨੀਤੀ ਵਿੱਚ ਰਸਿਆ ਕਿ ਲੋੜੀ ਵਾਲੇ ਦਿਨ ਉਹਨਾਂ ਨੂੰ ਪਤਾ ਚੱਲਿਆ ਕਿ ਪਿੰਡ ਨੇਜਰਪੁਰ ਦੇ ਨਜ਼ਦੀਕ ਪਿੰਡ ਅਰਲੀ ਪੰਨ ਗੰਨੇ ਦੇ ਖੇਤਾਂ ਚ ਕੰਮ ਕਰਦੇ ਪ੍ਰਵਾਸੀ ਮਜ਼ਦੂਰਾਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਭਗਵਾਨ ਗਣੇਸ਼ ਜੀ ਭਗਵਾਨ ਨਟਰਾਜ ਜੀ ਅਤੇ ਉਹ ਜਾਂ ਕਰਦੇ ਸਮੇ ਵਰਤੀਆਂ ਜਾਣ ਵਾਲੀਆਂ ਘੰਟੀਆਂ ਤੇ ਹੋਰ ਸਮਾਨ ਪ੍ਰਾਪਤ ਹੋਇਆ ਉਹਨਾਂ ਵੱਲੋਂ ਹੋਰ ਧਾਰਮਿਕ ਆਗੂਆਂ ਨੂੰ ਨਾਲ ਲੈ ਕੇ ਪੁਲਿਸ ਨਾਲ ਰਕਬਾ ਕਰਕੇ ਮੌਕੇ ਤੇ ਜਾ ਕੇ ਮੂਰਤੀਆਂ ਦੇਖੀਆਂ ਅਤੇ ਮੂਰਤੀਆਂ ਨੂੰ ਕਾਫੀ ਹੱਦ ਤੱਕ ਜੰਗ ਲੱਗਿਆ ਹੋਇਆ ਹੈ ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਹੀ ਲਾਈਵ ਤਸਵੀਰਾਂ ਵਿਖਾਉਣੇ ਹਾਂ ਦੇਖਦੇ ਰਹੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਜੀ ਤੁਹਾਡਾ ਮੇਰਾ ਨਾਮ ਜਸਵਿੰਦਰ ਸਿੰਘ ਹੈ son of ਸਰਦਾਰ ਪੁਲਵਿੰਦਰ ਸਿੰਘ ਵਿਲੇਜ ਨਿਜਰਪੁਰ ਜ਼ਿਲ੍ਹਾ ਗਰਦਾਸਪੁਰ ਤੇ ਇਦਾਂ ਇਹ ਵੀ ਸਾਡਾ ਇੱਥੇ ਕਮਾਦ ਹੀ ਲੱਗੇ ਠੀਕ ਆ ਉਹਦੇ ਵਿੱਚ ਉਹ ਮੂਰਤੀਆਂ ਲੱਭੀਆਂ ਮਾਤਾ ਜੀ ਦੀਆਂ ਠੀਕ ਆ ਤੇ ਉਹ ਸਾਡੇ ਭਈਏ ਵੱੜਦੇ ਪਏ ਹੀ ਕਮਾਦ ਕਰਨਾ ਮੈਨੂੰ ਫੋਨ ਕੀਤਾ ਉਹਨਾਂ ਨੇ ਤੇ ਉਹਨਾਂ ਕਿਹਾ ਵੀ ਕੋਈ ਚੀਜ਼ੇ ਲੱਭੀ ਆ ਸਾਨੂੰ ਆ ਕੇ ਵੇਖੋ ਵੀ ਮੈਂ ਗਿਆ ਜਦੋਂ ਮੈਂ ਵੇਖਿਆ ਬੋਰੀ ਦੇ ਵਿੱਚ ਤਿੰਨ ਤਿੰਨ ਮੂਰਤੀਆਂ ਮਾਤਾ ਜੀ ਦੀਆਂ ਹੀ ਕੋਈ ਤੋ ਤਿੰਨ ਟੱਲ ਹੀ ਬਾਕੀ ਇੱਕ ਦੋ ਹੋਰ ਸਮਾਨ ਹੈ ਤੇ ਉਹਨਾਂ ਨੇ ਮੈਂ ਚੁੱਕ ਕੇ ਲਿਆ ਕੇ ਕਰ ਰੱਖ ਕੇ ਫਿਰ ਮੈਂ ਮੁੰਡਾ ਇੱਥੇ ਵਾਗ ਵੀ ਮੈਂ ਉਹਨੂੰ ਮੰਦਰ ਵਾਲੇ ਨੂੰ ਫੋਨ ਕੀਤਾ ਫਿਰ ਉਹਨਾਂ ਨੇ ਮੈਨੂੰ ਜੋ ਵੀ ਡਿਟੇਲ ਉਹਨਾਂ ਦੱਸੀ ਤੇ ਉਹਨਾਂ ਨੇ ਅੱਗੇ ਜੋ ਵੀ ਹੈ ਮੰਦਰ ਦੀ ਕਾਰਵਾਈ ਕਰਕੇ ਤੇ ਆਪਣੇ ਹੱਲ ਰੋਕ ਕੀਤੀਆਂ ਮੋਤੀਆਂ ਹੁਣ ਕਿਹਨਾਂ ਨੂੰ ਵੀ ਦਿੱਤੀਆਂ ਮੋਤੀਆਂ ਲਈ ਇਹ ਕਲਾਂੌਰ ਵਾਲੇ ਮੰਦਰ ਆ ਤੇ ਡੇਰਗਵਾਰ ਵਾਲੇ ਮੰਦਰ ਤੇ ਪੁਲਿਸ ਦੇ ਧਿਆਨ ਵਿੱਚ ਲੈਂਦੀ ਹੈ ਹਾਂਜੀ ਪੁਲਿਸ ਦੇ ਧਿਆਨ ਵਿੱਚ ਲੈਂਦੇਗੇ ਕੀ ਜੋ ਵੀ ਪੁਲਿਸ ਨੇ ਕਾਰਵਾਈ ਕੀਤੀ ਆ ਉਹਨਾਂ ਲਿਖ ਲਿਆ ਜੋ ਵੀ ਡਾਟਾ ਲਿਖਣਾ ਸੀ ਕਲਾਨੌਰ ਵਾਲੇ ਮੰਦਿਰ ਜੀ ਦਾ ਨਾਮ ਪੱਤਰ ਜੋ ਵੀ ਆ ਨਾਲ ਆਏ ਤੇ ਡੇਰਗਵਾਰ ਵਾਲਿਆਂ ਦੇ ਹਾਂਜੀ ਉਹਨਾਂ ਲਿਖ ਕੇ ਤੇ ਪਿਕਅਪ ਕਰ ਲਈਆਂ ਠੀਕ ਓਕੇ ਇਹ ਸਰ ਕੀ ਹੈ ਮਸਲਾ ਜਿਹੜਾ ਅੱਜ ਦਾ ਸੀ ਇੱਥੇ ਇਕੱਠੇ ਹੋਏ ਜੀ ਇੱਕ ਨਾ ਲੋੜੀ ਵਾਲੇ ਦਿਨ ਸੂਚਨਾ ਮਿਲੀ ਸੀਗੀ ਕਿ ਇੱਥੋਂ ਨਾ ਕਮਾਦ ਦੇ ਵਿੱਚੋਂ ਕੁਝ ਮੂਰਤੀਆਂ ਮਿਲੀਆਂ ਨੇ ਖੇਤ ਮਜ਼ਦੂਰਾਂ ਨੂੰ ਕੰਮ ਕਰਦੇ ਹੋયા ਆ ਜਿਹਦੇ ਵਿੱਚ ਇੱਕ ਨਟਰਾਜ ਭਗਵਾਨ ਦੀ ਮੂਰਤੀ ਸੀਗੀ ਇੱਕ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਸੀਗੀ ਕਿ ਗਣਪਤੀ ਜੀ ਦੀ ਸੀਗੀ ਇੱਕ ਭੋਲੇनाथ ਜੀ ਸੀਗੀ ਭੋਲੇनाथ ਪਾਰਵਤੀ ਜੀ ਦੀ ਛੋਟੀ ਜੀ ਪ੍ਰਤਿਮਾ ਸੀਗੀ ਉਹ ਮੂਰਤੀਆਂ ਇੱਕ ਬੋਰੀ ਚ ਪਈਆਂ ਹੋਈਆਂ ਸੀਗੀਆਂ ਉਹ ਪਹਿਲਾਂ ਤੇ ਇਹਨਾਂ ਨੇ ਦੱਸਿਆ ਮਤਲਬ ਕਿ ਉੱਥੋਂ ਲਿਆ ਕੇ ਕਿ ਡੇਰੇ ਤੇ ਰੱਖ ਲੀਆਂ ਸੀਗੀਆਂ ਤੇ ਉਸ ਤੋਂ ਬਾਅਦ ਪੁਲਿਸ ਦੇ ਧਿਆਨਿਤ ਪਰਸੋਂ ਵੀ ਗੱਲ ਆਉਂਦੀ ਗਈ ਸੀ ਕਿ ਕੋਈ ਲਾਗੇ ਚਾਗੇ ਕਿਸੇ ਮੰਦਿਰ ਦੇ ਵਿੱਚ ਕੋਈ ਵਾਰਦਾਤ ਜਾਂ ਕੁਝ ਕਿਤੋਂ ਚੁੱਕੀਆਂ ਚੱਕੀਆਂ ਦਾ ਕੋਈ ਚੋਰੀ ਚਾਰੀ ਟਾਈਪ ਕੁਝ ਕੋਈ ਸੂਚਨਾ ਤਾਂ ਨਹੀਂ ਹੈਗੀ ਬਲਕਿ ਪੁਲਿਸ ਨੂੰ ਦੇ ਕੋਲ ਐਦਾ ਦੀ ਕੋਈ ਵੀ ਰਪੋਰਟ ਨਹੀਂ ਸੀਗੀ ਫਿਰ ਉਸ ਤੋਂ ਬਾਅਦ ਕੱਲ ਅੱਜ ਫਿਰ ਦੁਬਾਰਾ ਇੱਕ ਇਨਫੋਰਮੇਸ਼ਨ ਆਈ ਕਿ ਉਹਦੇ ਵਿੱਚ ਨਾ ਕੈਂਟੀਆਂ ਵੀ ਨੇ ਜਿੱਸਾ ਟੱਲੀਆਂ ਜਿਹੜੀਆਂ ਮੰਦਿਰ ਦੇ ਵਿੱਚ ਆਮ ਤੌਰ ਤੇ ਆਪਾਂ ਲਗਾਉਂਦੇ ਆ ਉਹ ਵੀ ਨੇ ਫਿਰ ਸ਼ੱਕ ਪਿਆ ਕਿ ਇਹ 100% ਕਿਸੇ ਮੰਦਿਰ ਤੋਂ ਚੋਰੀ ਹੋਈਆਂ ਮੂਰਤੀਆਂ ਨੇ ਜਦੋਂ ਫਿਰ ਅਸੀਂ ਮੌਕੇ ਤੇ ਆਏ ਤੇ ਮੌਕੇ ਤੇ ਇੱਥੇ ਸਰਦਾਰ ਭਲਵਿੰਦਰ ਸਿੰਘ ਰਾਂਦੇ ਡੇਰੇ ਤੇ ਆਏ ਇੱਥੇ ਇਹਨਾਂ ਨੇ ਮੂਰਤੀਆਂ ਰੱਖੀ ਹੋਈਆਂ ਸੀ ਆਦਰ ਸਹਿਤ ਅਸੀਂ ਮੂਰਤੀਆਂ ਦੇਖੀਆਂ ਉਹ ਮੂਰਤੀਆਂ ਐਦਾ ਲੱਗ ਰਿਆ ਸੀ ਜਿਵੇਂ ਕੋਈ ਬਹੁਤ ਲੰਬੇ ਸਮੇਂ ਤੋਂ ਕਿਤੋਂ ਆਈਆਂ ਹੋਈਆਂ ਨੇ ਔਰ ਕਾਫੀ ਬਰਸਾਤ ਵਾਲੇ ਵਗੈਰਾ ਉਹਨਾਂ ਨੇ ਵੀ ਵਿੱਚ ਰੇੜੀਆਂ ਨੇ ਉਹ ਖੇਤਾਂ 'ਚ ਪਈਆਂ ਰਹੀਆਂ ਨੇ ਕਿਤੇ ਜੰਗਾਲ ਲੱਗੇ ਹਾਲ ਤੇ ਅਸ਼ਟ ਤੱਤੂ ਜਾਂ ਪਿੱਤਲ ਦੀਆਂ ਮੂਰਤੀਆਂ ਦੇਖਣ ਚ ਲੱਗਦੀਆਂ ਨੇ ਔਰ ਜਿਹਦੇ ਚ ਤਿੰਨ ਘੰਟੀਆਂ ਮੰਦਿਰ ਦੇ ਵਿੱਚ ਜਿਹੜੀਆਂ ਲਟਕਾਈਆਂ ਹੁੰਦੀਆਂ ਉਹਨੇ ਚਾਰ ਮੂਰਤੀਆਂ ਨੇ ਔਰ ਇੱਕ ਜਿਹੜੀ ਆਰਤੀ ਦੇ ਟਾਈਮ ਤੇ ਅਸੀਂ ਘੰਟੀ ਯੂਜ਼ ਕਰਦੇ ਆ ਉਹ ਆ ਔਰ ਕਾਫੀ ਬੁਰੀ ਹਾਲਤ ਦੇ ਵਿੱਚ ਛੁੱਟੀਆਂ ਹੋਈਆਂ ਸੀਗੀਆਂ ਇਹ ਸਿੱਧੇ ਤੌਰ ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਮੂਰਤੀਆਂ ਦੀ ਕਿਸੇ ਨੇ ਬੇਅਦਵੀ ਕੀਤੀ ਹੋਈ ਸੀਗੀ ਔਰ ਪ੍ਰਸ਼ਾਸਨ ਨੂੰ ਇਹਦੇ ਮੁਤਲਕ ਜਾਣਕਾਰੀ ਦੇ ਦਿੱਤੀ ਗਈ ਸੀਗੀ ਔਰ ਐਸਐਚਓ ਕੋਟਲੀ ਸੁਰਤਮੱਲੀ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਨੇ ਮੌਕੇ ਤੇ ਆ ਕੇ ਸਾਰਾ ਮੌਈਨਾ ਕੀਤਾ ਤੇ ਉਹ ਜਿਹੜੀਆਂ ਮੂਰਤੀਆਂ ਨੇ ਆਪਣੀ ਕਸਟਡੀ ਚ ਲੈ ਲੀਆਂ ਨੇ ਔਰ ਅੱਗੇ ਫਰਦਰ ਉਹ ਕਰਦੇ ਪਏ ਨੇ ਜਾਂਚ ਜੀ ਪ੍ਰਸ਼ਾਸਨ ਨੇ ਕੀ ਤੁਹਾਨੂੰ ਇਸ ਵਾਸਤੇ ਪ੍ਰਸ਼ਾਸਨ ਨੇ ਵਿਸ਼ਵਾਸ ਦਿੱਤਾ ਕਿ ਇਹ ਬਹੁਤ ਜਲਦ ਇਰਤੇ ਕਾਰਵਾਈ ਕਰਕੇ ਇਹਨੂੰ ਵੈਰੀਫਾਈ ਕਰਕੇ ਇਹ ਮੂਰਤੀਆਂ ਤੁਹਾਨੂੰ ਹੈਂਡਓਵਰ ਕਰ ਦਾਂਗੇ ਤੇ ਅਸੀਂ ਵੀ ਇਹਨਾਂ ਕੋਲੋਂ ਮੂਰਤੀਆਂ ਲੈ ਕੇ ਕਿਸੇ ਮੰਦਰ ਦੇ ਵਿੱਚ ਪ੍ਰੋਪਰ ਵੇ ਦੇ ਨਾਲ ਉਹਨਾਂ ਨੂੰ ਸ਼ੁੱਧ ਕਰਕੇ ਸ਼ੁੱਭੀ ਕਰਕੇ ਉਹ ਉਸ ਤੋਂ ਬਾਅਦ ਉਹਨਾਂ ਵਿਰਾਜਮਾਨ ਕਰਾਂਗੇ ਉਹਨਾਂ ਦੀ ਸੇਵਾ ਕਰਾਂਗੇ ਕਿਉਂਕਿ ਮੂਰਤੀਆਂ ਦੀ ਬੇਅਦਬੀ ਹੋਈ ਦੀ ਹੈ ਉਹਨਾਂ ਦੀ ਕੰਡੀਸ਼ਨ ਬਹੁਤ ਖਰਾਬ ਹੋਈ ਦੀ ਹੈ ਠੀਕ ਹੈ ਜੇ ਖੇਤਾਂ ਚ ਮੂਰਤੀਆਂ ਮਿਲ ਜਾਣੀਆਂ ਮੈਨੂੰ ਹੁਣ ਤੋਂ ਕੋਈ ਥੋੜਾ ਚਿਰ ਪਹਿਲਾਂ ਹੀ ਨਿਰੰਦਰਵਜ ਜੀ ਦਾ ਫੋਨ ਆਇਆ ਸੀ ਮੇਰੇ ਫੋਨ ਤੇ ਕਰਨ ਲੋਰਤ ਨੂੰ ਨਿਰੰਦਰਵਜ ਜੀ ਜਿਨ੍ਹਾਂ ਨੇ ਦੱਸਿਆ ਕਿ ਇੱਕ ਖੇਤ ਕੁਮਾਰ ਦਾ ਭਲਵਿੰਦਰ ਸਿੰਘ ਅਰਲੀ ਪੰਨ ਡੇ ਡੇਰਾ ਨਿਜਰਾਂ ਦਾ ਪਿੰਡਾ ਜੀ ਇਹਦੇ ਵਿੱਚ ਇੱਕ ਬੋਰੀ ਮਿਲੀ ਹੈ ਜਿਹਦੇ ਵਿੱਚ ਕੋਈ ਭਗਵਾਨ ਦੀਆਂ ਮੂਰਤੀਆਂ ਨੇ ਤੇ ਮੈਂ ਅਸਲ ਮੌਕੇ ਤੇ ਆਈ ਮੌਕੇ ਤੇ ਆ ਕੇ ਤੇ ਦੇਖਿਆ ਹੈ ਮੂਰਤੀਆਂ ਜਿਹੜੀਆਂ ਉਹ ਆਪਣੇ ਕਬਜ਼ੇਸ ਲੈ ਲਈਆਂ ਨੇ ਉਹਨਾਂ ਨੂੰ ਸਨਮਾਨ ਨਾਲ ਅਸੀਂ ਆਪਣੇ ਕੋਲ ਰੱਖਾਂਗੇ ਕਾਨੂੰਨ ਅਨਸਾਰ ਜੋ ਵੀ ਹੈਗੀ ਹੈ ਬੰਦੀ ਕਾਰਵਾਈ ਕੀਤੀ ਹੈਗੀ ਤਾਂ ਮੂਰਤੀਆਂ ਸਨਮਾਨ ਸਹਿਤ ਹੀ ਮੰਦਰ ਵਾਲਿਆਂ ਦੇ ਹਵਾਲੇ ਕੀਤੀਆਂ ਜਾਣਗੀਆਂ ਇਹ ਸਰ ਕੋਈ ਛੋੜੀ-ਛਾੜੀ ਨਹੀਂ ਹੈ ਕੋਈ ਮੁਰਤਾ ਦਿੱਤਿਆਂ ਦੇ ਵਿੱਚ ਪਹਿਲਾਂ ਆਈ ਹੋਈ ਹੈ ਇਹ ਬਹੁਤ ਕਾਫੀ ਪੁਰਾਣੀਆਂ ਮੂਰਤੀਆਂ ਲੱਗਦੀਆਂ ਪਈਆਂ ਕੋਈ ਮੇਰੇ ਕੋਲ ਕੋਈ ਇਸ ਤੋਂ ਪਹਿਲਾਂ ਅਜੇ ਤੱਕ ਕੋਈ ਕੰਪਲੇਂਟ ਨਾ ਕੋਈ ਦਰਖਾਸਤ ਕੋਈ ਵੀ ਅਜੇ ਨਹੀਂ ਹੈਗੀ ਕਿ ਮੂਰਤੀਆਂ ਕਿਤੇ ਮੰਦਿਰ ਚੋਂ ਚੋਰੀ ਹੋਈਆਂ ਹੋਣ ਤੇ ਬਾਕੀ ਇਹ ਲੱਗਦਾ ਕਿ ਮੂਰਤੀ ਜਿਹੜੀਆਂ ਇੱਧਰ ਕੋਈ ਇਸ ਇੱਧਰ ਪੰਜਾਬ ਦੇ ਕਿਸੇ ਮੰਦਿਰ ਦੀਆਂ ਨਹੀਂ ਗੀਆਂ ਜਿਵੇਂ ਨਟਾਰ ਭਗਵਾਨ ਜੀ ਆ ਉਹ ਸਾਊਥ ਦੀਆਂ ਲੱਗਦੀਆਂ ਨੇ ਫਿਰ ਵੀ ਐਸੀ ਵੈਰੀਫਾਈ ਕਰ ਰਹੇ ਆ